ਦੁੱਲਾ, ਤੁਹਾਡੀ ਰੂਹ ਖੁਸ਼ ਹੋ ਜਾਣੀ ਇਸ ਘੋੜੇ ਨੂੰ ਦੇਖ ਕੇ। ਪ੍ਰੋਪਰ ਮਾਰਕੇ ਦਾ ਤੇ ਟੌਪ ਦੀ ਬਲੱਡ ਲਾਈਨ ਦਾ ਘੋੜਾ ਦੁੱਲਾ। ਜੇ ਮੈਂ ਦੁੱਲੇ ਦੀ ਗੱਲ ਕਰਾਂ ਤਾਂ ਸ਼ਾਨਦਾਰ ਦਾ ਪੋਤਾ ਤੇ ਦਰੋਣੇ ਦਾ ਪੁੱਤ। ਬਹੁਤ ਹੀ ਲਿਮਟਿਡ ਬਰੀਡਿੰਗ ਕੀਤੀ ਆ ਦਰੋਣੇ ਨੇ ਪੰਜਾਬ ਦੇ ਵਿੱਚ, ਪਰ ਜਿੰਨੀ ਵੀ ਉਸ ਘੋੜੇ ਨੇ ਬਰੀਡਿੰਗ ਕੀਤੀ ਆ, ਬਾ ਕਮਾਲ ਕੀਤੀ ਆ। ਅੱਜ ਤੁਹਾਨੂੰ ਦੁੱਲਾ ਦਿਖਾ ਰਿਹਾ। ਜਿਵੇਂ ਮੈਂ ਪਹਿਲਾਂ ਇਹਦੀ ਮਾਰਕੇ ਦੀ ਗੱਲ ਕਰੀ ਆ, ਪ੍ਰੋਪਰ ਪੰਜ ਕਲਿਆਣ ਘੋੜਾ, ਬਹੁਤ ਹੀ ਘੱਟ ਘੋੜੇ ਹੁੰਦੇ ਆ ਪੰਜ ਕਲਿਆਣ। ਤੇ ਸਾਰੀ ਬਾਈ ਦੀ ਮਿੱਤਰ ਮੰਡਲੀ ਹੋਈ ਹੋਈ ਸੀ ਉਸ ਦਿਨ ਇਕੱਠੀ, ਰੌਣਕਾਂ ਸਾਰੇ ਯਾਰਾਂ ਦੋਸਤਾਂ ਨੇ ਮਿਲ ਕੇ ਲਾਈਆਂ। ਬਾਈ ਦਾ ਘੋੜਾ ਆਪਾਂ ਨੇ ਲਾਂਚ ਕਰਿਆ। ਜਿਵੇਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਦਰੋਣੇ ਵਾਲੇ ਜਿਹੜੇ ਬੱਚੇ ਨੇ, ਜਿੰਨੇ ਵੀ ਮੈਂ ਦੇਖੇ ਨੇ, ਉਹਨਾਂ ਦਾ ਸਕਿਨ ਕੋਟ ਸਭ ਤੋਂ ਸੋਹਣਾ ਲੱਗਦਾ ਮੈਨੂੰ। ਜਿਵੇਂ ਹਰ ਇੱਕ ਬਲੱਡ ਲਾਈਨ ਦਾ, ਹਰ ਇੱਕ ਘੋੜੇ ਦਾ ਅਲੱਗ-ਅਲੱਗ ਟੈਗ ਆ, ਕਿਸੇ ਦੇ ਕੰਨ ਸੋਹਣੇ ਆਉਂਦੇ ਆ, ਕਿਸੇ ਦੀ ਗਰਦਨ, ਪਰ ਦਰੋਣੇ ਦੀ ਖੂਬਸੂਰਤੀ ਵੀ ਲਾਜਵਾਬ ਆਉਂਦੀ ਆ ਬੱਚਿਆਂ ਦੇ ਵਿੱਚ ਤੇ ਸਕਿਨ ਕੋਟ ਵੀ ਬਹੁਤ ਜ਼ਿਆਦਾ। ਇਹਨਾਂ ਦੀ ਸਕਿਨ ਦੇਖ ਕੇ ਬੰਦਾ ਪਹਿਲੀ ਅੰਦਾਜ਼ਾ ਲਾ ਲੈਂਦਾ ਵੀ ਇਹ ਦਰੋਣੇ ਵਾਲੀ ਖਾਨਦਾਨੀ ਦੇ ਵਿੱਚੋਂ ਆ। ਬਾਕੀ ਬੱਚੇ ਦੁੱਲੇ ਦੇ ਲਿਮਟਿਡ ਆਇਆ, ਦੋ ਤਿੰਨ ਬੱਚੇ ਆਇਆ, ਇੱਕ ਤਾਂ ਬਸ਼ੇਰੀ ਬਾਈ ਦੇ ਘਰੇ ਹੀ ਆ, ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਉਹ ਵੀ ਧੌਣ ਧੂਣ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਹੁਣ ਬਾਈ ਕਹਿੰਦਾ ਵੀ ਦਸ ਬਾਰਾਂ ਘੋੜੀਆਂ ਜਿਹੜੀਆਂ ਇਸ ਘੋੜੇ ਤੋਂ ਮੇਟ ਹੋਈਆਂ ਹੋਈਆਂ ਨੇ, ਪਹਿਲਾਂ ਬਹੁਤ ਘੱਟ ਛੱਡਿਆ ਬਾਈ ਨੇ ਤੇ ਹੁਣ ਓਪਨ ਫੋਰ ਸਟੱਡ ਆ। ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਵੀ ਪ੍ਰੋਫੈਸ਼ਨਲੀ ਘੋੜਾ ਓਪਨ ਫੋਰ ਸਟੱਡ ਕਰਤਾ ਵੀ। ਵੀਡੀਓਗ੍ਰਾਫੀ, ਫੋਟੋਗ੍ਰਾਫੀ ਘੋੜੇ ਨੇ ਬਹੁਤ ਸੋਹਣੀ ਕਰਾਈ ਆ। ਖੜਨੀ ਖੁੜਨੀ ਘੋੜੇ ਦੀ ਬਹੁਤ ਜ਼ਿਆਦਾ ਚੰਗੀ ਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਬਾਈ ਨੂੰ ਪਿਆਰ ਨਾਲ ਅਸੀਂ ਕਾਲਾ ਭਲਵਾਨ ਕਹਿ ਦਿੰਦੇ ਆ। ਬਾਈ ਕਾਲੇ ਦਾ ਘੋੜਾ ਦਿਖਾਉਣਾ। ਜਿੰਨਾ ਸ਼ੌਂਕ ਬਾਈ ਕਾਲੇ ਨੂੰ ਆ, ਉਦੋਂ ਜ਼ਿਆਦਾ ਬਾਈ ਦੇ ਬੇਟੇ ਨੂੰ ਆ, ਬਾਈ ਜੋਬਨ ਟਵਾਣੇ ਨੂੰ, ਉਹਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ। ਤੇ ਤਿੰਨ ਕੁ ਬਾਈ ਨੇ ਜਾਨਵਰ ਰੱਖੇ ਹੋਏ ਨੇ ਆਪਦੇ ਫਾਰਮ ਤੇ, ਤੇ ਬੜੀ ਸਾਂਭ ਸੰਭਾਲ ਕਰਦਾ ਬਾਈ ਆਪਦੇ ਜਾਨਵਰਾਂ ਦੀ। ਆਜੋ ਹੁਣ ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ ਤੇ ਘੋੜੇ ਬਾਰੇ ਆਪਾਂ ਆਪਾਂ ਪ੍ਰੋਪਰ ਡਿਟੇਲ ਲੈਂਦੇ ਆ, ਕਿੰਨੀ ਹਾਈਟ ਕਰ ਗਿਆ, ਕਿੰਨੀ ਉਮਰ ਦਾ ਤੇ ਕਿੰਨੀ ਬਾਈ ਨੇ ਜਿਹੜੀ ਸਟੱਡ ਸਰਵਿਸ ਆ ਇਹਦੀ ਫੀਸ ਰੱਖੀ ਆ। ਤੇ ਵੀਡੀਓ ਨਾਲ ਬਣੇ ਰਹੋ ਤੇ ਘੋੜਾ ਕਿਵੇਂ ਲੱਗਿਆ ਉਹ ਵੀ ਦੇਖਿਓ। ਨਖਰਾ ਨੁਖਰਾ ਬਹੁਤ ਆ ਘੋੜੇ ਦਾ, ਮਜ਼ਬੂਤ ਵੀ ਆ, ਸ਼ੌਕੀਨ ਵੀ ਆ ਤੇ ਖਾਨਦਾਨੀ ਵੀ ਬਹੁਤ ਚੰਗੀ ਆ। ਇਹ ਹੋਮ ਬਰੀਡ ਆ ਬਾਈ ਦੀ, ਬਾਈ ਦੇ ਘਰੇ ਹੀ ਜੰਮਿਆ ਦੁੱਲਾ। ਤੇ ਦੁੱਲਾ ਨਾਂ ਬਾਈ ਨੇ ਆਪਦੇ ਯਾਰ ਦੇ ਨਾਂ ਤੇ ਰੱਖਿਆ। ਬਾਈ ਦੁੱਲਾ ਫਿਰੋਜ਼ਪੁਰੀ ਅਮਰੀਕਾ ਵਾਲਾ, ਸਾਰੇ ਜਾਣਦੇ ਆ, ਕਬੱਡੀ ਦੇ ਵਿੱਚ ਵਰਲਡ ਕੱਪ ਦੇ ਵਿੱਚ ਬੜੀਆਂ ਧੂਮਾਂ ਪਾ ਕੇ ਗਿਆ ਪੰਜਾਬ ਦੀ ਧਰਤੀ ਉੱਪਰ। ਤੇ ਆਪਦੇ ਯਾਰ ਨੂੰ ਯਾਦ ਰੱਖੇ, ਇਸ ਕਰਕੇ ਬਾਈ ਨੇ ਨਾਂ ਘੋੜੇ ਦਾ ਦੁੱਲਾ ਰੱਖਤਾ। ਤੇ ਆਹ ਬੱਚੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇੱਕ ਬੱਚੀ ਦਿਖਾਉਣੀ ਆ ਬਾਈ ਦੇ ਫਾਰਮ ਤੇ। ਐਟੀਟਿਊਡ ਦੇਖੋ ਤੁਸੀਂ ਬੱਚੀ ਦਾ ਕਿੰਨਾ, ਧੌਣ ਦੀ, ਕੰਨਾਂ ਦੀ ਬਹੁਤ ਜ਼ਿਆਦਾ ਚੰਗੀ ਆ ਬੱਚੀ ਤੇ ਮਾਰਕਾ ਵੀ ਬਹੁਤ ਚੰਗਾ ਆ। ਤੇ ਇਹ ਹੋਮ ਬਰੀਡ ਆ ਬੱਚੀ ਬਾਈ ਦੀ। ਤੇ ਇਹ ਮੈਂ ਇਹ ਕਹਿ ਸਕਦਾ ਵੀ ਰਿਜ਼ਲਟ ਜਿਹੜਾ ਤੁਹਾਨੂੰ ਦਿਖਾਇਆ ਤਾਂ ਚੋਟੀ ਚੱਕ ਰਿਜ਼ਲਟ ਹੀ ਦਿਖਾਇਆ ਆਪਾਂ ਨੇ ਦੁੱਲੇ ਦਾ। ਵੀਡੀਓ ਨਾਲ ਬਣੇ ਰਹੋ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਘੋੜਾ ਤੁਹਾਨੂੰ ਕਿਵੇਂ ਲੱਗਿਆ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ 'ਚ। ਤੁਹਾਨੂੰ ਬੜਾ ਸੋਹਣਾ ਮਾਰਵਾੜੀ ਅੱਜ ਘੋੜਾ ਦਿਖਾਉਣਾ ਸੀ ਨੇ, ਬਾਈ ਦਾ ਹੋਮ ਬਰੀਡ ਆ ਤੇ ਅੱਜ ਪਹੁੰਚੇ ਹੋਏ ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਬੇਅੰਤ ਵੀਰ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਬਾਈ ਜੀ, ਵਧੀਆ।
ਅੱਛਾ ਵੀਰੇ, ਆਪਾਂ ਜੇ ਆਪਣੇ ਐਡਰੈਸ ਦੀ, ਪ੍ਰੋਪਰ ਐਡਰੈਸ ਦੀ ਗੱਲ ਕਰੀਏ, ਆਪਾਂ ਕਿਹੜੇ ਪਿੰਡ 'ਚ ਕਿਹੜੀ ਜਗ੍ਹਾ ਤੇ ਬੈਠੇ ਹਾਂ ਜੀ?
ਬਾਈ ਜੀ ਪਿੰਡ ਆਪਣਾ ਰਾਏਪੁਰ ਮਾਜਰੀ ਆ ਜੀ, ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ।
ਜੀ ਠੀਕ ਹੈ ਵੀਰੇ। ਆਪਣੇ ਸਟੱਡ ਫਾਰਮ ਦਾ ਨਾਮ ਕੀ ਰੱਖਿਆ ਵੀਰੇ ਆਪਾਂ ਨੇ?
ਆਪਣੇ ਤਾਂ Joban Tiwana stud farm ਹੈ ਜੀ।
Joban Tiwana, ਤੁਹਾਡੇ ਬੇਟੇ ਦਾ ਨਾਮ ਹੀ ਰੱਖਿਆ ਤੁਸੀਂ ਨੇ ਉਹ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ। ਤੁਹਾਨੂੰ ਕਿੰਨਾ ਕੁ ਸ਼ੌਕ ਹੈ ਤੇ ਤੁਹਾਡੇ ਬੇਟੇ ਨੂੰ ਕਿੰਨਾ ਕੁ ਸ਼ੌਕ ਹੈ ਵੀਰੇ ਘੋੜਿਆਂ ਦਾ ਜੀ?
ਦੋਨਾਂ ਨੂੰ ਬਰਾਬਰ ਹੈ ਜੀ, ਇਹਨੂੰ ਸ਼ਾਇਦ ਵੱਧੇ ਆ ਜੀ।
ਅੱਛਾ, ਤੁਹਾਡੇ ਨਾਲੋਂ ਵੱਧ ਹੈ ਜੀ।
ਹਾਂਜੀ ਹਾਂਜੀ
ਚਲੋ ਬਹੁਤ ਚੰਗੀ ਗੱਲ ਆ ਬਾਈ। ਜਿਹੜਾ ਆਪਾਂ ਅੱਜ ਘੋੜਾ ਦਿਖਾਉਣ ਲੱਗੇ ਆ ਵੀਰੇ, ਤੇ ਕੀ ਡਿਟੇਲ ਹੈ ਇਸ ਘੋੜੇ ਦੀ ਜੀ?
ਹਾਂਜੀ। ਬਾਈ ਜੀ ਦਰੋਣੇ ਦਾ, Stallion Drona ਦਾ ਬੱਚਾ ਜੀ ਇਹ।
ਅੱਛਾ ਜੀ, ਸ਼ਾਨਦਾਰ ਦਾ ਪੋਤਾ ਆ ਗਿਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਖਰੀਦਿਆ ਸੀ ਜਾਂ ਆਪਣੇ ਘਰ ਜਾਮਾ ਵੀਰੇ?
ਇਹ ਘਰੇ ਜੰਮਿਆ ਜੀ ਆਪਣੇ।
ਅੱਛਾ, ਆਪਣੇ ਘਰ ਜਾਮਿਆ ਬਾਈ।
ਹਾਂਜੀ ਹਾਂਜੀ।
ਬਾਈ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਘੋੜਿਆਂ ਦੇ ਵਿੱਚ ਵੀਰੇ?
ਬਾਈ ਜੀ ਦੋ ਹਜ਼ਾਰ ਅਠਾਰਾਂ 'ਚ ਆਪਣੇ ਪਹਿਲਾਂ ਘੋੜੀ ਲਈ ਸੀ ਜੀ।
ਅੱਛਾ ਜੀ।
ਹਾਂਜੀ। ਉਸ ਤੋਂ ਬਾਅਦ ਇੱਕ ਘੋੜੀ ਹੋਰ ਲਿਆਂਦੀ ਜੀ।
ਅੱਛਾ ਬਾਈ,
ਫਿਰ ਸਾਲ ਡੇਢ ਸਾਲ ਬਾਅਦ ਦਰੋਣੇ ਤੋਂ ਆਪਾਂ ਮੇਟ ਕਰਾਈ ਜੀ ਉਹ ਘੋੜੀ।
ਠੀਕ ਆ ਬਾਈ, ਠੀਕ ਆ।
ਹਾਂਜੀ। ਉਸ ਤੋਂ ਇਹ ਬੱਚਾ ਜੰਮਿਆ ਜੀ।
ਠੀਕ। ਪਹਿਲਾਂ ਬਾਈ ਤੁਸੀਂ ਭਲਵਾਨੀ ਵੀ ਕਰਦੇ ਰਹੇ ਹੋ ਬਾਈ, ਕਾਲੇ ਭਲਵਾਨ ਦੇ ਨਾਮ ਨਾਲ ਤੁਹਾਡਾ ਪੂਰਾ ਮਸ਼ਹੂਰ ਆ ਇਲਾਕੇ 'ਚ ਨਾਮ।
ਹਾਂਜੀ ਹਾਂਜੀ ਬਾਈ ਜੀ। ਬਿਲਕੁਲ ਬਿਲਕੁਲ ਹਾਂਜੀ।
ਕਾਲੇ ਬਾਈ, ਪੱਕਾ ਨਾਮ ਕੀ ਆ ਤੁਹਾਡਾ ਜੀ?
ਬਾਈ ਜੀ ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ ਟਿਵਾਣਾ।
ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ, ਆਪਾਂ ਅਠਾਰਾਂ ਦੇ ਵਿੱਚ ਘੋੜੀਆਂ ਰੱਖੀਆਂ ਸੀ, ਸਟਾਰਟਿੰਗ ਕੀਤੀ ਸੀ ਬਾਈ।
ਹਾਂਜੀ ਹਾਂਜੀ ਬਾਈ ਹਾਂਜੀ
ਤੇ ਫਿਰ ਜਿਵੇਂ ਦਰੋਣਾ ਬਾਈ ਜੇ ਆਪਾਂ ਗੱਲ ਕਰੀਏ ਪੂਰਾ ਚੋਟੀ ਦਾ ਘੋੜਾ, ਤੇ ਅਠਾਰਾਂ ਤੋਂ ਬਾਅਦ ਫਿਰ ਤੁਸੀਂ ਨੇ ਜਦੋਂ ਘੋੜੀ ਲਈ, ਫਿਰ ਸਿੱਧੀ ਚੋਟੀ ਦੇ ਤੋਂ ਤੁਸੀਂ ਨੇ ਆਪਦੀ ਜਿਹੜੀ ਘੋੜੀ ਮੇਟ ਕਰਾਈ ਬਾਈ।
ਹਾਂਜੀ। ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ।
ਹਾਂਜੀ।
ਤੇ ਆਪਾਂ ਨੇ ਹੋਰ ਕਿੰਨੇ ਕੁ ਜਾਨਵਰ ਇਦੋਂ ਪਹਿਲਾਂ ਤਜਰਬਾ ਬਾਈ ਘੋੜੇ ਘੂੜੇ ਰੱਖਣ ਦਾ ਜੀ, ਜਾਂ ਪਹਿਲੀ ਸਾਹ ਤਿਆਰ ਕੀਤਾ ਆਪਾਂ ਨੇ?
ਪਹਿਲੇ ਸਾਲ ਤਿਆਰ ਕੀਤਾ ਬਾਈ ਜੀ।
ਅੱਛਾ ਬਾਈ, ਠੀਕ।
ਹਾਂਜੀ।
ਕਿੰਨੀ ਉਮਰ ਦਾ ਹੋ ਗਿਆ ਵੀਰੇ ਘੋੜਾ ਆਪਣਾ?
ਬਾਈ ਜੀ ਇਹ ਚੁਰੰਜਾ ਮਹੀਨੇ ਦਾ ਹੋ ਗਿਆ ਜੀ।
ਚੁਰੰਜਾ, ਉਮਰ ਵੀ ਜ਼ਿਆਦਾ, ਤਕਰੀਬਨ ਸਾਢੇ ਚਾਰ ਸਾਲ ਦਾ ਹੋ ਗਿਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਨਾਂ ਕੀ ਰੱਖਿਆ ਆਪਾਂ ਨੇ ਘੋੜੇ ਦਾ ਜੀ?
ਦੁੱਲਾ ਜੀ ਇਹਦਾ ਨਾਮ।
ਦੁੱਲਾ।
ਹਾਂਜੀ।
ਤੇ ਮਾਰਕਿੰਗ ਬਹੁਤ ਚੰਗੀ ਹੈ ਇਹਦੀ ਬਾਈ, ਪ੍ਰੋਪਰ ਪੰਜ ਕਲਿਆਣ ਆ ਜੀ ਇਹ।
ਬਿਲਕੁਲ ਜੀ।
ਤੇ ਚਾਰੇ ਪੈਰ ਥੋੜੇ ਥੋੜੇ ਚਿੱਟੇ ਤੇ ਮੱਥੇ ਪਟਾ ਬਾਈ।
ਹਾਂਜੀ ਹਾਂਜੀ।
ਇਹਦੀ ਮਾਂ ਦੀ ਡਿਟੇਲ ਕੀ ਹੈ ਵੀਰੇ, ਜੇ ਗੱਲ ਕਰੀਏ ਆਪਾਂ ਇਹਦੀ ਮਾਂ ਦੀ ਜੀ?
ਇਹਦੀ ਮਾਂ ਜੀ ਰਤਨਾਕਰ ਲਾਈਨ ਦੀ ਆ ਜੀ।
ਠੀਕ ਆ ਬਾਈ।
ਹਾਂਜੀ।
ਉਹਦਾ ਕੀ ਮਾਰਕਾ ਸੀ ਬਾਈ?
ਉਹਦਾ ਮੱਥੇ ਪੱਟਾ ਜੀ ਤੇ ਕਾਲੀ ਘੋੜੀ ਸੀ।
ਅੱਛਾ, ਕਾਲੀ ਘੋੜੀ ਸੀ ਉਹ, ਤੇ ਆਪਦੇ ਪਿਓ ਤੇ ਲੈ ਗਿਆ ਰੰਗ, ਕਮੈਤ ਹੋ ਗਿਆ ਜੀ ਇਹ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ। ਉਹ ਘੋੜੀ ਨੇ ਕਿੰਨੇ ਕੁ ਬੱਚੇ ਦਿੱਤੇ ਬਾਈ ਆਪਣੇ ਕੋਲੇ?
ਉਹਨੇ ਇੱਕੋ ਬੱਚਾ ਦਿੱਤਾ ਸੀ ਜੀ।
ਅੱਛਾ ਬਾਈ, ਫੇਰ ਆਪਾਂ ਸੇਲ ਕਰਤੀ ਬਾਈ ਉਹ।
ਹਾਂਜੀ ਹਾਂਜੀ। ਬਾਅਦ ਚੋਂ ਸੇਲ ਕਰਤੀ ਜੀ।
ਠੀਕ ਆ। ਕਿੰਨੇ ਕੁ ਕੱਦ ਕਾਠ ਦੀ ਘੋੜੀ ਸੀ ਬਾਈ ਉਹ?
ਉਹ ਇਕਾਹਠ ਪਲੱਸ ਹੋਈ।
ਇਕਾਹਠ ਪਲੱਸ ਘੋੜੀ ਸੀ ਬਾਈ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦੇ ਬਾਈ ਹੁਣ ਕਿੰਨੇ ਕੁ ਬੱਚੇ ਆਏ ਨੇ ਆਪਣੇ ਘੋੜੇ ਦੇ ਜੀ?
ਇਹਦੇ ਇੱਕ ਬੱਚਾ ਤਾਂ ਆਪਣੇ ਕੋਲੇ ਆ ਜੀ।
ਠੀਕ ਆ ਬਾਈ।
ਹਾਂਜੀ, ਬਸ਼ੇਰੀ ਆਈ ਆ ਜੀ।
ਹਾਂ, ਆਪਣੇ ਸ਼ੋਅ ਬਹੁਤ ਚੰਗਾ ਕਰਦੀ ਆ ਬਾਈ, ਬਿਲਕੁਲ ਆਪਦੇ ਪਿਓ ਵਾਂਗੂ ਹੀ ਆ ਬਾਈ, ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਉਹਦਾ ਮਾਰਕਾ ਬਾਈ ਕੀ ਆਇਆ ਜੀ ਬੱਚੀ ਦਾ?
ਉਹ ਵੀ ਪੰਜ ਕਲਿਆਣੀ ਆ ਜੀ।
ਉਹ ਵੀ ਪੰਜ ਕਲਿਆਣੀ ਆਈ ਹੈ ਜੀ।
ਹਾਂਜੀ।
ਠੀਕ ਆ। ਜਿਵੇਂ ਇਹਦੀ ਮਾਂ ਦੇ ਮੱਥੇ ਪਟਾ ਸੀ, ਇਹਦੇ ਪਟਾ ਗਿਆ, ਪ੍ਰੋਪਰ ਪੰਜ ਕਲਿਆਣ ਆ ਗਿਆ।
ਬਿਲਕੁਲ ਜੀ।
ਠੀਕ ਆ, ਠੀਕ ਆ ਵੀਰੇ। ਤੇ ਹੁਣ ਫੀਸ ਕਿੰਨੀ ਰੱਖੀ ਆਪਾਂ ਨੇ ਦੁੱਲੇ ਦੀ?
ਬਾਈ ਜੀ ਫੀਸ ਇਹਦੀ ਇਕੱਤੀ ਹਜ਼ਾਰ ਰੁਪਈਆ ਜੀ।
ਫੀਸ ਇਕੱਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ
ਤੇ ਦੁੱਲਾ ਇੱਕ ਘੋੜਾ ਮੱਝੂ ਕੇ ਲਾਈਨ ਦਾ ਹੀ ਬਹੁਤ ਮਸ਼ਹੂਰ ਆ ਬਾਈ, ਉਹਦਾ ਉਹਦੇ ਨਾਂ ਤੋਂ ਨਾਂ ਰੱਖਿਆ ਜਾਂ ਕੋਈ ਹੋਰ ਮਨ ਚ ਚਾਹਨਾ ਸੀ ਦੁੱਲਾ ਨਾਂ ਰੱਖਣ ਦੀ?
ਹਾਂਜੀ। ਜੀ ਵੈਸੇ ਅੱਧੇ ਹੀ ਆਪਣੇ <laughs> ਸੋਚਦੇ ਹਨ ਦੁੱਲਾ ਰੱਖ ਲਿਆ ਜੀ।
ਅੱਛਾ, ਕਿਉਂਕਿ ਜੇ ਅੱਜ ਤੋਂ ਆਪਾਂ ਸਾਢੇ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਦੁੱਲਾ ਵੀ ਅਜੇ ਹਾਈਲਾਈਟ ਇੰਨਾ ਨਹੀਂ ਹੋਇਆ ਸੀ, ਕਿਉਂਕਿ ਉਹ ਦੋ ਤਿੰਨ ਸਾਲਾਂ ਤੋਂ ਹੁਣ ਜਦ ਘੋੜਾ ਜਵਾਨ ਹੋਇਆ, ਸ਼ੋਆਂ ਚ ਉਤਰਿਆ, ਫਿਰ ਬੜਾ ਲੋਕਾਂ 'ਚ ਪ੍ਰਫੁੱਲਤ ਹੋਇਆ ਘੋੜਾ ਉਹ।
ਹਾਂਜੀ ਹਾਂਜੀ
ਅੱਛਾ, ਤੁਹਾਡੇ ਮਨ 'ਚ ਸੀ ਵੀ ਆਪਾਂ ਨੇ ਦੁੱਲਾ ਨਾਂ ਰੱਖਣਾ ਇਹਦਾ?
ਬਿਲਕੁਲ ਜੀ।
ਬਾਈ ਦਾ ਆੜੀ ਵੀ ਸੀ ਦੁੱਲਾ ਇੱਕ ਬੰਦ।
ਇੱਕ ਸਾਡਾ ਦੋਸਤ ਆ ਜੀ, ਅਮਰੀਕਾ 'ਚ ਕਬੱਡੀ ਖੇਡਦਾ ਜੀ, ਦੁੱਲਾ ਭਲਵਾਨ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਬਾਈ, ਬਾਈ ਦੇ ਪਿੰਡੋਂ ਆ, ਬਾਈ ਸਨੀ ਦੇ ਪਿੰਡੋਂ, ਦੁੱਲਾ ਫਿਰੋਜ਼ਪੁਰ।
ਹਾਂਜੀ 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 ਜੱਸ ਤੇ ਦੁੱਲਾ ਦੋ ਭਰਾ ਨੇ ਜੀ, ਉਹ ਦੋਸਤ ਨੇ ਆਪਣੇ ਬਹੁਤ।
ਅੱਛਾ ਅੱਛਾ ਬਾਈ, ਉਹਨਾਂ ਨਾਲ ਪਹਿਲਵਾਨੀ ਵੀ ਕੀਤੀ ਹੈ ਬਾਈ ਉਹਨਾਂ ਨੇ?
ਹਾਂਜੀ ਹਾਂਜੀ ਬਾਈ ਜੀ, ਇਕੱਠੇ ਰਹੇ ਅਸੀਂ।
ਫਿਰ ਉਹਦੇ ਨਾਂ ਤੇ ਨਾ ਆਪਦੇ ਯਾਰ ਦੇ ਨਾਂ ਤੇ ਮਤਲਬ ਨਾਂ ਰੱਖਦਾ ਘੋੜੇ ਦਾ ਬਾਈ।
ਹਾਂਜੀ, ਉਹ ਉਹ ਵੀ ਉਸ ਟਾਈਮ ਪੂਰਾ ਫੇਮਸ ਸੀ।
ਅੱਛਾ ਅੱਛਾ ਬਾਈ, ਕੌਡੀ 'ਚ ਬੜੀ ਤਗੜੀ ਕੌਡੀ ਖੇਡੀ ਅਮਰੀਕਾ ਦੀ ਟੀਮ ਵੱਲੋਂ ਬਾਈ ਨੇ।
ਹਾਂਜੀ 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 ਹਾਂਜੀ
ਠੀਕ ਹੈ ਠੀਕ ਹੈ। ਮੈਂ ਬਾਈ ਸਨੀ ਦਾ ਦੱਸਦਾ, ਬਾਈ ਸਨੀ ਵੀ ਫਿਰੋਜ਼ਪੁਰ ਤੋਂ, ਬਾਈ ਕੋਲ ਵੀ ਇੱਕ ਕਾਂਟੇ ਦਾ ਬੱਚਾ ਰੱਖਿਆ ਹੋਇਆ ਬਹੁਤ ਚੰਗਾ ਬਾਈ ਕੋਲ।
ਹਾਂਜੀ ਹਾਂ ਹਾਂਜੀ ਹਾਂਜੀ
ਠੀਕ ਆ। ਤੇ ਬਾਈ ਹੁਣ ਫੀਸ ਕਿੰਨੀ ਰੱਖੀ ਆਪਾਂ ਨੇ ਦੁੱਲੇ ਦੀ?
ਇਕੱਤੀ ਹਜ਼ਾਰ ਰੁਪਏ ਫੀਸ ਹੈ ਬਾਈ ਜੀ।
ਇਕੱਤੀ ਹਜ਼ਾਰ ਰੁਪਏ ਫੀਸ ਆ।
ਹਾਂਜੀ ਹਾਂਜੀ ਕੋਈ ਚੱਕਰ ਨਹੀਂ ਬਾਈ, ਜਿੰਨੀ ਵਾਰ ਮਰਜ਼ੀ ਕਰਾਓ ਜੀ।
ਕੋਈ ਜੰਪ ਜੰਪ ਦਾ ਚੱਕਰ ਹੈ ਬਾਈ? ਅੱਛਾ, ਕੋਈ ਚੱਕਰ ਨਹੀਂ। ਠੀਕ ਆ ਬਾਈ।
ਹਾਂਜੀ
ਕਾਲੇ ਬਾਈ, ਜਿਵੇਂ ਹੁਣ ਤੁਹਾਡੇ ਕੋਲ ਤਿੰਨ ਕੁ ਜਾਨਵਰ ਨੇ, ਇੱਕ ਘੋੜੀ ਆ, ਉਹ ਆਪਣੇ ਘੋੜੇ ਤੋਂ ਸੂਈ ਆ, ਬੱਚੀ ਆ ਹਨਾ ਮਗਰ, ਤੇ ਅੱਗੇ ਕੀ ਖਿਆਲ ਆ, ਮਤਲਬ ਵੀ ਸੇਲ ਪਰਚੇਜ ਕਰਦੇ ਹੋ ਜਾਂ ਬਰੀਡਿੰਗ ਤੇ ਫੋਕਸ ਰੱਖਿਆ ਹੋਇਆ ਤੁਸੀਂ?
ਹਾਂ ਹਾਂਜੀ ਵੀ ਬਰੀਡਿੰਗ ਤੇ ਰੱਖਿਆ ਜੀ।
ਅੱਛਾ ਬਾਈ, ਲੈ ਵੇਚ ਬਿਲਕੁਲ ਨਹੀਂ ਕੀਤੀ ਅਜੇ ਤੱਕ ਬਾਈ?
ਹਾਂਜੀ ਹਾਂਜੀ ਨਹੀਂ, ਹਜੇ ਤੱਕ ਕੁਛ ਨਹੀਂ ਕਰਿਆ ਜੀ।
ਠੀਕ ਆ। ਜਿਵੇਂ ਘੋੜਾ ਬਹੁਤ ਚੰਗਾ ਬਾਈ, ਆਈ ਡਿਮਾਂਡ ਫਿਰ ਬੰਦਿਆਂ ਨੇ ਮੰਗਿਆ ਘੋੜਾ ਬਾਈ?
ਹਾਂਜੀ, ਮੰਗਦੇ ਸੀ ਜੀ, ਪਰ ਆਪਾਂ ਹਜੇ ਹਜੇ ਮਨ ਬਣਾਇਆ ਨਹੀਂ ਜੀ।
ਅੱਛਾ ਅੱਛਾ, ਕਿਉਂਕਿ ਦਰੋਣੇ ਦੇ ਬਹੁਤ ਲਿਮਟਿਡ ਬੱਚੇ ਨੇ ਪੰਜਾਬ ਦੇ ਵਿੱਚ, ਉਹਦੀ ਬਹੁਤ।
ਹਾਂਜੀ ਹਾਂਜੀ ਸ਼ਾਇਦ ਮੇਰੇ ਹਿਸਾਬ ਨਾਲ ਇੱਕ ਪੰਜ ਕਲਾਣ ਬੱਚਾ ਹੋਰ ਹੈ ਜੀ।
ਅੱਛਾ ਬਾਈ,
ਹਾਂਜੀ, ਦੋ ਹੀ ਬੱਚੇ ਨੇ ਲਗਭਗ।
ਹਾਂ, ਪੰਜ ਕਲਿਆਣ ਹੈ ਵੀ ਉਵੇਂ ਦਾ ਵੀ ਪ੍ਰੋਪਰ ਮਾਰਕਿੰਗ ਆ, ਜੈ ਜੀ ਬੰਦਾ ਚਾਹੁੰਦਾ ਹੁੰਦਾ ਬਾਈ, ਵੀ ਪਟਾ ਬਹੁਤ ਸੋਹਣਾ ਬਾਈ, ਬਾਕੀ ਆਪ ਵੀ ਬਹੁਤ ਸੁਨੱਖਾ ਬਾਈ ਇਹ।
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ
ਠੀਕ ਆ ਬਾਈ, ਹੁਣ ਕਿੰਨੀਆਂ ਕੁ ਘੋੜੀਆਂ ਮੇਟ ਕਰਾਤੀਆਂ ਇਸ ਸੀਜ਼ਨ ਵੀਰੇ?
ਬਾਈ ਜੀ, ਦਸ ਬਾਰਾਂ ਘੋੜੀਆਂ ਹੋਰ ਮੇਟ ਕਰਾ ਤੀਆਂ ਜੀ।
ਠੀਕ ਆ ਠੀਕ ਆ ਬਾਈ।
ਹਾਂਜੀ
ਤੇ ਜਿਹੜਾ ਆਪਾਂ ਪਿੰਡ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਪੈ ਜਾਂਦੇ ਪ੍ਰੋਪਰ, ਮਤਲਬ ਵੀ ਜਿਵੇਂ ਆਪਾਂ ਮੇਨ ਹਾਈਵੇ ਤੋਂ ਆਉਂਦੇ ਆ ਵੀਰੇ, ਉਸੇ ਹਾਈਵੇ ਦੇ ਉੱਪਰ ਹੀ ਪੈ ਜਾਂਦਾ ਇਹ।
ਹਾਂਜੀ ਬਿਲਕੁਲ ਜੀ।
ਮਤਲਬ ਕਿਹੜਾ ਹੋਰ ਸ਼ਹਿਰ ਜਾਂ ਜ਼ਿਲ੍ਹਾ ਨੇੜੇ ਪੈ ਜਾਂਦਾ ਇਹਦੇ ਵੀਰੇ?
ਇਹ ਭਾਦਲੇ ਵਾਲਾ ਬਾਜ, ਜਿਹੜਾ ਬਾਜ ਘੋੜਾ ਜਿਹਨਾਂ ਕੋਲ,
ਇਹ ਭਾਵਲਾ।
ਹਾਂਜੀ ਹਾਂਜੀ, ਉਸ ਉਸੇ ਰੋਡ ਦੇ ਉੱਪਰ ਆ ਪਿੰਡ ਬਾਈ ਇਹ।
ਉਹੀ ਰੋਡ ਤੇ ਆ ਇਹ ਪਿੰਡ।
ਹਾਂਜੀ ਹਾਂਜੀ ਇਹ ਮੰਡੀ ਗੋਬਿੰਦਗੜ੍ਹ ਆਪਾਂ ਨੂੰ ਦਸ ਕਿਲੋਮੀਟਰ ਪੈਂਦਾ ਜੀ।
ਠੀਕ ਆ ਠੀਕ ਆ ਬਾਈ। ਅੱਛਾ ਬਾਈ,
ਹਾਂਜੀ, ਖੰਨਾ ਆਪਾਂ ਨੂੰ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ ਜੀ, ਤੇ ਫਤਿਹਗੜ੍ਹ ਸਾਹਿਬ ਵੀ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ, ਆਪਾਂ ਸੈਂਟਰ ਵਿੱਚ ਬੈਠੇ ਹਾਂ ਜੀ।
ਠੀਕ ਆ ਬਾਈ, ਠੀਕ ਆ ਵੀਰੇ,
ਹਾਂਜੀ
ਖੇੜੀ ਨੌਰ ਸਿੰਘ ਦੋ ਕਿਲੋਮੀਟਰ ਹੋਊਗਾ ਇੱਥੋਂ।
ਠੀਕ ਆ ਠੀਕ ਆ ਵੀਰੇ।
ਹਾਂਜੀ
ਜਿਹੜੀ ਆਪਾਂ ਇਹਦੀ ਇੱਕ ਬੱਚੀ ਦਿਖਾਈ ਆ ਬਾਈ, ਉਹ ਕਿੰਨੀ ਉਮਰ ਦੀ ਹੋ ਗਈ ਜੀ?
ਹਾਂਜੀ ਉਹ ਚਾਰ ਮਹੀਨੇ ਦੀ ਹੋ ਗਈ ਜੀ।
ਚਾਰ ਮਹੀਨੇ ਦੀ ਹੋ ਗਈ।
ਹਾਂਜੀ
ਠੀਕ ਆ, ਉਹਦੀ ਮਾਂ ਵੀ ਉਹਦੇ ਨਾਲ ਹੀ ਖੜੀ ਆ ਜੀ।
ਹਾਂਜੀ ਇਹ ਤੋਂ ਕਰਾਤੀ।
ਤੇ ਉਹ ਦੁਬਾਰੇ ਮੇਟ ਕਰਾਤੀ ਘੋੜੀ ਤੇ ਵੀਰੇ?
ਹਾਂਜੀ।
ਠੀਕ ਆ ਠੀਕ ਆ। ਉਹ ਘੋੜੀ ਦਾ ਪਤਾ ਕੁਛ ਕੀ ਲਾਈਨ ਦੀ ਆ ਵੀਰੇ?
ਨਹੀਂ ਬਾਈ, ਉਹਦਾ ਨਹੀਂ ਪਤਾ ਜੀ।
ਅੱਛਾ ਅੱਛਾ, ਬੱਚੀ ਬਹੁਤ ਚੰਗੀ ਹੈ। ਚਲੋ ਪਹਿਲੀ ਉਹ ਵਿਸ਼ੇਰੀ ਘਰੇ ਆ ਗਈ ਹਨਾ, ਥੋੜਾ ਬੰਦੇ ਨੂੰ ਹੁੰਦਾ ਹੀ ਆ ਵਿਸ਼ੇਰੀਆਂ ਦੇ ਨਾਲ ਵੀ ਵਾਧਾ ਰਹਿੰਦਾ ਅੱਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ, ਕੋਈ ਜਾਨਵਰ ਹੈ ਤਾਂ ਨਹੀਂ ਵਿਚਾਰ ਕੋਈ ਦੇਣ ਦਾ ਵੀਰੇ ਵਿੱਚੋਂ?
ਨਹੀਂ, ਹਜੇ ਕੋਈ ਨਹੀਂ ਜੀ।
ਅੱਛਾ ਅੱਛਾ। ਤੇ ਤੁਹਾਨੂੰ ਡੌਗ ਵੀ ਮੈਂ ਦੇਖਿਆ ਕੁੱਤਿਆਂ ਦਾ ਵੀ ਬੜਾ ਸ਼ੌਂਕ ਹੈ, ਇੱਕ ਛੋਟਾ ਜਿਹਾ ਤੁਹਾਡੇ ਆ ਫਿਰਦਾ ਸੀ, ਕਤੂਰੇ ਹੀ ਕਹੂੰਗਾ ਮੈਂ ਤਾਂ, ਮੈਨੂੰ ਤਾਂ ਇਹਦੀ ਨਸਲ ਦਾ ਵੀ ਨਹੀਂ ਪਤਾ।
ਹਾਂਜੀ, ਇਹ ਫਰੈਂਚ ਬੁਲਡੌਗ ਹੈ ਜੀ।
ਫਰੈਂਚ ਬੁਲਡੌਗ ਵੀਰੇ, ਇਹ ਬਹੁਤ ਛੋਟੇ ਜਿਹੇ ਰਹਿੰਦੇ ਵੀਰੇ ਹੈ।
ਹਾਂਜੀ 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 ਨਹੀਂ ਬਾਈ, ਸ਼ੌਂਕ ਨੂੰ ਰੱਖਿਆ ਸਿਸਟਮ ਜੀ।
ਇਹਨਾਂ ਦੀ ਵੀ ਬਰੀਡਿੰਗ ਤੇ ਕੰਮ ਕਰਦੇ ਵੀਰੇ? ਅੱਛਾ, ਸ਼ੌਂਕ ਨੂੰ ਰੱਖੇ ਹੋਏ ਆ ਇਹ, ਠੀਕ ਨਾ, ਪਿਆਰੇ ਲੱਗਦੇ ਆ।
ਹਾਂਜੀ ਹਾਂਜੀ
ਬਾਕੀ ਤੁਹਾਡੇ ਮੈਂ ਫਾਰਮ ਦੇਖਿਆ, ਉਹ ਖਰਗੋਸ਼ ਰੱਖੇ ਹੋਏ ਆ, ਸਾਹੇ ਰੱਖੇ ਹੋਏ ਆ ਬਈ, ਤੇ ਮੁਰਗੇ ਰੱਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ
ਤੇ ਬਈ ਘੋੜੀ ਜਿਵੇਂ ਦੋ ਹਜ਼ਾਰ ਅਠਾਰਾਂ ਚ ਰੱਖੀ, ਤਕਰੀਬਨ ਮੈਂ ਜਿੰਨੇ ਵੀ ਦੇਖਿਆ ਭਲਵਾਨਾਂ ਨੂੰ ਸ਼ੌਂਕ ਜਾਨਵਰਾਂ ਦਾ ਬਹੁਤ ਜ਼ਿਆਦਾ ਹੁੰਦਾ।
ਹਾਂਜੀ।
ਪਹਿਲਾਂ ਤੋਂ ਹੈ ਸੀ ਕਿ ਹੁਣੇ ਵੀ ਜ਼ਿਆਦਾ ਲੱਗਿਆ ਤੁਹਾਨੂੰ ਵੀ ਘੋੜੀ ਰੱਖੀ ਭਲਵਾਨੀ ਤੋਂ ਬਾਅਦ ਰੱਖੀ, ਜਾਂ ਕਿਵੇਂ ਪਹਿਲਾਂ ਹੈ ਸੀ ਮਨ ਚ ਵਿਚਾਰਾ?
ਨਹੀਂ, ਉਹ ਤਾਂ ਕੁਦਰਤੀ ਸਬੱਬ ਬਣ ਗਿਆ ਜੀ, ਮਨ ਕੀਤਾ ਵੀ ਘੋੜੀ ਲੈ ਕੇ ਆਈਏ ਜੀ।
ਅੱਛਾ ਬਾਈ, ਠੀਕ ਆ ਬਾਈ।
ਹਾਂਜੀ
ਚਲੋ ਚੰਗੀ ਗੱਲ ਹੈ, ਜਿਵੇਂ ਤੁਹਾਡੇ ਬੇਟੇ ਨੂੰ ਜੋਬਨ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਬਾਈ।
ਹਾਂਜੀ ਹਾਂਜੀ।
ਤੇ ਜਿਵੇਂ ਬਾਈ ਸਨੀ ਨੇ ਦੱਸਿਆ ਵੀ ਮੇਰੇ ਆਉਣ ਦਾ ਕਾਰਨ ਵੀ ਜੋਬਨ ਆ।
ਬਿਲਕੁਲ ਬਿਲਕੁਲ ਜੀ।
ਐਨੇ ਜ਼ੋਰ ਪਾਇਆ ਤਾਂ ਹੀ ਤੈਨੂੰ ਫੋਨ ਕੀਤਾ BEANT।
ਅੱਛਾ ਅੱਛਾ, ਠੀਕ ਆ ਨਾ। ਚੰਗੀ ਗੱਲ ਹੈ ਵੀਰੇ, ਜਦੋਂ ਆਪਣੀ ਨਵੀਂ ਜਨਰੇਸ਼ਨ ਆ ਜਿਹੜੀ ਹੈ ਨਾ, ਉਹਨਾਂ ਨੂੰ ਘੋੜਿਆਂ ਦਾ ਸ਼ੌਂਕ ਹੋਊਗਾ।
ਬਿਲਕੁਲ ਜੀ।
ਜਿਵੇਂ ਹੁਣ ਬਾਈ ਜੋਬਨ ਦੀਆਂ ਬਚਪਨ ਦੀਆਂ ਯਾਦਾਂ ਨੇ ਘੋੜਿਆਂ ਨਾਲ, ਜਦ ਵੱਡਾ ਹੋ ਕੇ ਕਿਸੇ ਨੂੰ ਮਹਿਫਲ 'ਚ ਬਹਿ ਕੇ ਸੁਣਾਊ ਸਾਡੇ ਘੋੜਾ ਹੁੰਦਾ ਸੀ ਉਦੋਂ ਐ ਹੁੰਦਾ ਸੀ, ਇਹਦੇ ਕੋਲ ਆਪਦੇ ਬਚਪਨ ਦੀਆਂ ਯਾਦਾਂ ਨੇ ਹੈਗੀਆਂ ਨੇ।
ਹਾਂਜੀ ਹਾਂਜੀ।
ਨਹੀਂ ਅੱਜ ਕੱਲ੍ਹ ਬੱਚਿਆਂ ਨੂੰ ਇਕੱਲੇ ਫੋਨ ਹੀ ਨੇ, ਚਾਰ ਚੁਫੇਰੇ ਦਿਖਦੇ ਨੇ, ਜਾਨਵਰ ਲੋਕ ਰੱਖਣੋਂ ਹਟ ਗਏ, ਮੱਝਾਂ ਗਾਵਾਂ ਘਰੋਂ ਕੱਢਤੀਆਂ ਆਪਾਂ ਨੇ, ਤੇ ਘੋੜੇ ਦਾ ਕੋਈ ਵਿਰਲੇ ਬੰਦਾ ਹੀ ਰੱਖਦਾ ਬਾਈ।
ਹਾਂਜੀ। ਹਾਂਜੀ। ਬਿਲਕੁਲ ਜੀ।
ਤੇ ਜੋਬਨ ਸ਼ੌਂਕ ਫਿਰ ਸਵਾਰੀ ਸਵੂਰੀ ਦਾ ਹੈਗਾ ਬਾਈ? ਕਰਦੇ ਹੋ ਸਵਾਰੀ?
ਜੋਬਨ ਸਵਾਰੀ ਕਰਦਾ ਜੀ ਹੁਣ ਇਹਦੀ।
ਅੱਛਾ ਵੀਰੇ,
ਇਹਦੀ ਸਵਾਰੀ ਪਾਸ ਹੈ ਜੀ, ਇਹ ਇਹੀ ਕਰਦਾ ਜੀ।
ਖਰਖਰਾ ਖੁਰਖਰਾ ਮਾਰਦਾ ਕਿ ਅੱਜ ਇਹ ਚੌ ਚੜਿਆ ਇਹਨੂੰ ਵੀ ਅੱਜ?
ਨਹੀਂ ਮਾਰਦਾ ਹੀ ਖਰਖਰਾ ਇਹ।
ਅੱਛਾ ਠੀਕ ਹੈ ਵੀਰੇ। ਨਹੀਂ ਬੋਲੋ ਚੰਗੀ ਗੱਲ ਆ ਬਾਈ। ਤੇ ਮਾਂ-ਬਾਪ ਲਈ ਸਭ ਤੋਂ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਬੱਚੇ ਨੂੰ ਇੱਕ ਚੰਗਾ ਸ਼ੌਂਕ ਹੋਵੇ ਜੋ ਮਾਂ-ਬਾਪ ਨੂੰ ਸ਼ੌਂਕ। ਠੀਕ ਆ ਵੀਰੇ। ਲਓ ਮਿੱਤਰੋ, ਤੁਹਾਨੂੰ ਮੈਨੇ ਦੁੱਲਾ ਦਿਖਾਇਆ ਵਛੇਰਾ, ਤੇ ਇਹਦੀ ਹਾਈਟ ਦੱਸਣੀ ਰਹਿ ਗਈ ਮੈਨੂੰ ਲੱਗਦਾ ਵੀਰੇ।
ਇਹਦੀ ਲਗਭਗ ਚੌਂਹਠ ਪਲੱਸ ਹੈ ਜੀ ਹੁਣ।
ਚੌਂਹਠ ਪਲੱਸ ਹਾਈਟ ਆ ਵੀਰੇ, ਸਾਢੇ ਚਾਰ ਸਾਲ ਉਮਰ ਹੋ ਗਈ ਇਹਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਠੀਕ ਆ ਵੀਰੇ। ਤੇ ਇਕੱਤੀ ਹਜ਼ਾਰ ਮਿੱਤਰੋ ਫੀਸ ਆ, ਸਟੱਡ ਸਰਵਿਸ ਓਪਨ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੈ ਜਾਂਦਾ। ਬਾਈ ਕਹਿੰਦਾ ਜੰਪ ਵਗੈਰਾ ਦਾ ਕੋਈ ਚੱਕਰ ਨਹੀਂ, ਤੇ ਘੋੜਾ ਦੇਖ ਕੇ ਤੁਹਾਨੂੰ ਨਜ਼ਾਰਾ ਆ ਜਾਊਗਾ, ਘੋੜਾ ਦੇਖ ਕੇ ਜਾਓ। ਮਾਰਕੇ ਦਾ ਚੰਗਾ ਰਿਜ਼ਲਟ ਪਹਿਲਾਂ ਬਾਈ ਨੇ ਬਹੁਤ ਘੱਟ ਛੱਡਿਆ ਘੋੜੀਆਂ ਤੇ, ਰਿਜ਼ਲਟ ਘਰੇ ਵੀ ਖੜਾ, ਇੱਕ ਦੋ ਬਾਈ ਕਹਿੰਦਾ ਵੀ ਬਾਹਰ ਵੀ ਆਏ ਨੇ, ਤੇ ਰਿਜ਼ਲਟ ਤੁਸੀਂ ਸਾਹਮਣੇ ਦੇਖ ਲਏ, ਚੰਗੇ ਮਾਰਕੇ ਦੇ ਚੰਗੇ ਡਿਜ਼ਾਈਨ ਦੇ ਬੱਚੇ ਇਹਦੇ ਆਏ ਨੇ। ਧੰਨਵਾਦ ਜੀ ਬਹੁਤ ਬਹੁਤ ਸਾਰੇ ਭਰਾਵਾਂ ਦਾ ਤੁਹਾਡਾ।
ਤੁਹਾਡਾ ਵੀ BEANT ਵੀਰ, ਤੁਹਾਡਾ ਵੀ ਸਾਡੇ ਘਰੇ ਸਾਡੇ ਫਾਰਮ ਤੇ ਆਉਣ ਤੇ ਬੜਾ ਬੜਾ ਧੰਨਵਾਦ ਜੀ।
ਧੰਨਵਾਦ BEANT ਵੀ ਤੇਰਾ ਬਹੁਤ ਬਹੁਤ।
Thank you ਬਾਈ ਜੀ।